ਨਾਭਾ ਵਿਖੇ ਖਾਟੂ ਵਾਲੇ ਸ਼੍ਰੀ ਸ਼ਿਆਮ ਬਾਬਾ ਜੀ ਦੇ ਜਨਮ ਉਤਸਵ ਦੇ ਮੌਕੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਸ ਯਾਤਰਾ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਨੇ ਹਿੱਸਾ ਲਿਆ, ਉੱਥੇ ਹਰ ਪਾਰਟੀ ਦੇ ਰਾਜਨੀਤਿਕ ਆਗੂਆਂ ਨੇ ਸ਼ਿਰਕਤ ਕੀਤੀ, ਜਿਸ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ, ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੇ ਵੱਲੋਂ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਤੇ ਪ੍ਰੋਗਰਾਮ ਦੇ ਪ੍ਰਬੰਧਕ ਸੁਮਿਤ ਮਿੱਤਲ ਸੈਂਟੀ ਨੇ ਕਿਹਾ ਕਿ ਅੱਜ ਅਸੀਂ ਵਿਸ਼ਾਲ ਸ਼ੋਭਾ ਯਾਤਰਾ ਕੱਢ ਰਹੇ ਹਾਂ ਅਤੇ 26 ਨਵੰਬਰ ਨੂੰ ਕਨ੍ਹਈਆ ਮਿੱਤਲ ਕੀਰਤਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ।
ਜੈ ਸ਼੍ਰੀ shyam. ਅੱਜ ਬਹੁਤ ਹੀ ਪਵਿੱਤਰ ਦਿਨ ਹੈ ਜੀ, ਭਗਵਾਨ ਸ਼੍ਰੀ Khatu shyam ਜੀ ਦਾ ਅੱਜ ਜਨਮ ਦਿਹਾੜਾ ਹੈ ਔਰ ਇਹਦੇ ਸਬੰਧ ਦੇ ਵਿੱਚ ਨਾਭਾ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਕਿ ਕਿੰਨਾ ਪਿਆਰ ਕਰਦੇ ਨੇ Khatu shyam ਜੀ ਨੂੰ। ਔਰ ਮੇਰੇ ਵੱਲੋਂ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ ਜਨਮ ਦਿਹਾੜੇ ਦੀ। ਤੇ ਇਸ ਤੋਂ ਬਾਅਦ 26 ਤਰੀਕ ਨੂੰ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਜੀ ਕਾਲਜ ਗਰਾਊਂਡ ਰਿਪੁਦਮਨ ਕਾਲਜ ਦੇ ਵਿੱਚ ਰੱਖਿਆ ਜਾ ਰਿਹਾ, ਜਿਹੜਾ ਸ਼ਾਮੀ 6 ਵਜੇ ਸ਼ੁਰੂ ਹੋਏਗਾ, ਜਿਹਦੇ ਵਿੱਚ ਨੇੜੇ ਤੇੜੇ ਤੋਂ ਸੰਗਤ ਜਿਹੜੀ ਹੈ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਅਸੀਂ ਉਹਦੇ ਪ੍ਰੋਪਰ ਸਾਰੀ ਕਮੇਟੀ ਜਿਹੜੀ ਹੈ ਪੁਖਤਾ ਪ੍ਰਬੰਧ ਕਰ ਰਹੀ ਹੈ, ਪ੍ਰਸ਼ਾਸਨ ਪ੍ਰੋਪਰ ਲੱਗਿਆ ਹੈ ਔਰ ਹਰ ਚੀਜ਼ ਦੀ ਨਿਗਰਾਨੀ ਰੱਖ ਰਹੇ ਹਾਂ ਤੇ ਵੱਡਾ ਇਕੱਠ ਜਿਹੜਾ ਹੋਣ ਦੀ ਸੰਭਾਵਨਾ ਕਿ ਸੰਗਤ ਜਿਹੜੀ ਹੈ ਹੁੰਮ ਹੁਮਾ ਕੇ ਪਹੁੰਚੇ। ਸੋ ਅੱਜ ਦੇ ਜਨਮ ਦਿਹਾੜੇ ਤੇ ਜਿੱਥੇ Khatu shyam ਜੀ ਨੂੰ ਅਸੀਂ ਯਾਦ ਕਰ ਰਹੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈ ਰਹੇ ਹਾਂ ਔਰ ਸੰਗਤ ਦਾ ਜਿਹੜਾ ਪਿਆਰ ਹੈ ਉਹ ਵੀ ਜਿਹੜਾ ਜੀ ਅਲੱਗ ਹੀ ਨਜ਼ਰ ਆ ਰਿਹਾ। ਅੱਜ ਪੂਰਾ ਨਾਭਾ ਜਿਹੜਾ ਉਹ Khatu shyam ਜੀ ਦੇ ਪਿਆਰ ਦੇ ਵਿੱਚ, ਉਹਨਾਂ ਦੀ ਭਗਤੀ ਦੇ ਵਿੱਚ ਰੰਗਿਆ ਨਜ਼ਰ ਆ ਰਿਹਾ।
ਉਸ ਦਿਨ ਕੌਣ ਕੌਣ ਆ ਰਹੇ ਨੇ ਜੀ ਮੇਨ ਜਿਹੜੇ ਸਿੰਗਰ ਕੌਣ?
ਦੇਖੋ, ਅਸੀਂ ਜਿੰਨੇ MLA ਸਾਹਿਬਾਨ ਨੇ, ਕੈਬਨਿਟ ਮੰਤਰੀ ਨੇ ਜ਼ਿਲ੍ਹਾ ਪਟਿਆਲਾ ਦੇ, ਸਾਰਿਆਂ ਨੂੰ ਇਨਵਾਈਟ ਕਰ ਰਹੇ ਹਾਂ ਜੀ। ਬਾਕੀ ਸਮੇਂ ਦੇ ਮੁਤਾਬਕ ਜਿਵੇਂ ਜਿਵੇਂ ਉਹਨਾਂ ਕੋਲ ਸੁਵਿਧਾ ਹੋਈ ਉਸ ਦਿਨ ਪਹੁੰਚਣ ਦੀ ਉਹ ਸਾਰੇ ਕੋਸ਼ਿਸ਼ ਕਰਨਗੇ, ਸਭ ਨੂੰ ਬੇਨਤੀ ਕੀਤੀ ਹੈ। ਤੇ ਬਾਕੀ ਇਹ ਹੈ ਵੀ ਜਿੰਨੇ ਵੀ ਸਮਾਜ ਸੇਵੀ ਨੇ, ਜਿੰਨੇ ਵੀ NGO 'ਚ ਕੰਮ ਕਰਦੇ ਨੇ, ਜਿੰਨੇ ਵੀ ਧਾਰਮਿਕ ਸੰਸਥਾਵਾਂ ਨੇ, ਸਾਰਿਆਂ ਨੂੰ ਇਨਵੀਟੇਸ਼ਨ ਸਾਰੀ ਸੰਸਥਾ ਜਿਹੜੀ ਉਹ ਦੇ ਰਹੀ ਹੈ। ਤੇ ਮੈਂ ਵੀ ਬੇਨਤੀ ਕਰਦਾ ਕਿ ਜ਼ਰੂਰ ਆਪਣੇ ਪਰਿਵਾਰ ਸਮੇਤ ਇਹ ਪ੍ਰੋਗਰਾਮ ਦਾ ਆਨੰਦ ਲਓ। ਤੁਸੀਂ ਜਿਹੜਾ ਅੱਜ ਪੈਦਲ ਮਾਰਚ ਹੋ ਰਿਹਾ, ਇਹਦਾ ਵੀ ਤੁਸੀਂ ਆਨੰਦ ਲੈ ਰਹੇ ਹੋ ਔਰ 26 ਤਰੀਕ ਨੂੰ, 26 ਨਵੰਬਰ ਨੂੰ ਕਾਲਜ ਗਰਾਊਂਡ ਰਮਨ ਕਾਲਜ ਨਾਭਾ ਦੇ ਵਿੱਚ ਜਿਹੜਾ ਜੀ ਬਹੁਤ ਵੱਡਾ ਧਾਰਮਿਕ ਸਮਾਗਮ ਹੋ ਰਿਹਾ, ਜਿਹਦੇ ਵਿੱਚ ਕਨ੍ਹਈਆ ਮਿੱਤਲ ਸਾਹਿਬ ਤੇ ਪੂਨਮ ਦੀਦੀ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਤੇ ਤੁਸੀਂ ਵੀ ਜ਼ਰੂਰ ਪਹੁੰਚੋ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਵੇਂ ਇਸ ਤਰ੍ਹਾਂ ਜੈ ਸ਼੍ਰੀ
ਬਿਲਕੁਲ, ਨਾਭਾ ਹਲਕਾ ਛੋਟੀ ਕਾਸ਼ੀ ਦੇ ਨਾਂ ਨਾਲ ਜਾਣਿਆ ਜਾਂਦਾ ਜੀ, ਕਿਉਂਕਿ ਇੱਥੇ ਹਰ ਧਰਮ ਨੂੰ ਮੰਨਣ ਵਾਲੇ ਲੋਕ ਨੇ ਔਰ ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ, ਹਰੇਕ ਧਰਮ ਦਾ ਸਤਿਕਾਰ ਕਰਦੇ ਸੀ, ਹਰੇਕ ਧਰਮ ਦੀ ਪੂਜਾ ਹੁੰਦੀ ਸੀ ਇੱਥੇ। ਅੱਜ ਵੀ ਉਹੀ ਰੰਗਤ ਜਿਹੜੀ ਦੇਖਣ ਨੂੰ ਮਿਲ ਰਹੀ ਆ, ਹਰੇਕ ਧਰਮ ਦੇ ਲੋਕ ਜਿਹੜੇ ਆ ਇਸ ਪ੍ਰੋਗਰਾਮ ਦਾ ਹਿੱਸਾ ਬਣ ਰਹੇ ਨੇ। ਇਹ ਨਾਭੇ ਦੀ ਵਿਲੱਖਣਤਾ ਜਿਹੜੀ ਹੈ ਇਹ ਸਭ ਤੋਂ ਵੱਡੀ ਹੈ ਕਿ ਨਾਭਾ ਜਿਹੜਾ ਬੜਾ ਪੀਸਫੁਲ ਔਰ ਬੜਾ ਧਾਰਮਿਕ ਤੌਰ ਤੇ, ਅਧਿਆਤਮਿਕ ਤੌਰ ਤੇ ਬੜਾ ਅਗਾਂਹ ਵਧੂ ਸ਼ਹਿਰ ਹੈ ਔਰ ਇਲਾਕੇ ਦੇ ਲੋਕ ਵੀ ਸਾਰੇ ਚ ਹੁੰਮ ਹੁਮਾ ਕੇ ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਆ ਹੁੰਮ ਹੁਮਾ ਕੇ ਪਹੁੰਚਦੇ ਨੇ।
ਵਿੱਚ ਐਡਾ ਵੱਡਾ ਚਾਅ ਹੈ, ਸਾਰੇ ਸ਼ਹਿਰ ਦੇ ਵਿੱਚ ਐਡਾ ਵੱਡਾ ਚਾਅ ਹੈ ਕਿ ਪ੍ਰਭੂ ਨੇ ਕਿਰਪਾ ਕੀਤੀ ਹੈ। Khatu shyam ਜਿਹੜੀ ਅੱਜ ਯਾਤਰਾ ਨਿਕਲ ਰਹੀ ਹੈ, ਇਹ ਵੱਡਾ ਇੱਕ ਪ੍ਰਭੂ ਦਾ ਨਾਮ ਲੈਣ ਵਾਲੀ ਗੱਲ ਹੈ ਕਿ ਸਾਰੇ ਜਿਹੜੇ ਲੋਕ ਨੇ ਸ਼ਹਿਰ ਦੇ ਇਕੱਠੇ ਹੋ ਕੇ ਇਸ ਮਹਾਨ ਯਾਤਰਾ ਵਿੱਚ ਇਕੱਠੇ ਹੋਏ ਨੇ। ਸੋ ਸਾਰੇ ਭੈਣ ਭਰਾਵਾਂ ਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਤੇ ਪ੍ਰਭੂ ਦੇ ਅੱਗੇ ਬੇਨਤੀ ਕਰਦਾ ਕਿ ਪ੍ਰਭੂ ਨਾਭੇ ਦੇ ਉੱਪਰ ਆਪਣੀ ਕਿਰਪਾ ਬਣਾਈ ਰੱਖਣ, ਕਿਉਂਕਿ ਨਾਭਾ ਜਿਹੜਾ ਹੈਗਾ ਨਾਭੀ ਕਿਹਾ ਜਾਂਦਾ, ਵਿਸ਼ਨੂੰ ਦੀ ਨਾਭੀ ਕਿਹਾ ਜਾਂਦਾ। ਸੋ ਇਹ ਪ੍ਰਭੂ ਦੀ ਕਿਰਪਾ ਦੇ ਨਾਲ ਇਹ ਵੱਡੀ ਕਿਰਪਾ ਹੋਈ ਹੈ। ਅੱਜ ਮੇਰਾ ਭੈਣ ਭਰਾ ਹਰ ਪ੍ਰਭੂ ਦੇ ਰੰਗ ਵਿੱਚ ਰਚਿਆ ਰੰਗਿਆ ਹੋਇਆ ਨਜ਼ਰ ਆ ਰਿਹਾ। ਸੋ ਮੈਂ ਆਪਣੇ ਵੱਲੋਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ।
ਦੇਖਣ ਵਾਲੀ ਕੋਈ ਬੱਸ ਹੋਈ ਪਈ ਆ। ਦੇਖੋ ਗੱਲ ਆ, ਐਡੀ ਖੁਸ਼ੀ ਦੇ ਵਿੱਚ ਭੈਣਾਂ, ਬੱਚੇ, ਬਜ਼ੁਰਗ, ਮਾਤਾਵਾਂ, ਨਾਭੇ 'ਚ ਐਡਾ ਵੱਡਾ ਫੰਕਸ਼ਨ ਕਦੇ ਕਦੇ ਹੀ ਹੁੰਦਾ। ਜਾਤੀ ਰਹਿਤ ਸਾਰੇ ਧਰਮਾਂ ਦੇ ਲੋਕ, ਸਾਰੇ ਪਰਖਿਆਂ ਦੇ ਲੋਕ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਪ੍ਰਬੰਧਕਾਂ ਨੇ ਬੁਲਾ ਕੇ ਸਾਰਿਆਂ ਨੂੰ ਇੱਕ ਸਬੂਤ ਦਿੱਤਾ ਹੈ ਔਰ ਸ਼੍ਰੀ shyam ਜੀ ਦੇ ਸ਼ੁਭ ਜਨਮ ਦਿਹਾੜੇ ਤੇ ਔਰ ਸ਼ੁਭ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਬੱਚਾ ਬੱਚਾ ਚਿਹਰੇ ਤੇ ਰੌਣਕ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ।
ਜੈ ਸ਼੍ਰੀ shyam ਜੀ। ਤੇ ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ ਤੇ ਬਹੁਤ ਹੀ ਲੋਕਾਂ ਵਿੱਚ ਜ਼ੋਰ ਸ਼ੋਰ ਹੈ। ਤੇ 26 ਤਰੀਕ ਨੂੰ ਆਪਣਾ Khatu Shyam ਜੀ ਦਾ ਪ੍ਰੋਗਰਾਮ ਹੈ, ਜਿੱਥੇ ਕਨ੍ਹਈਆ ਮਿੱਤਲ ਜੀ ਆ ਰਹੇ ਨੇ। ਲੋਕਾਂ ਵਿੱਚ ਬਹੁਤ ਜੋਸ਼ ਹੈ। ਬਹੁਤ ਪਹਿਲੀ ਵਾਰ ਨਾਭਾ ਦੀ ਧਰਤੀ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਜਾ ਰਿਹਾ ਹੈ ਤੇ ਪਰਮਾਤਮਾ ਕਰੂਗਾ ਇਹਨੂੰ ਸਫਲ ਕਰੇਗਾ ਜੀ। ਤੇ ਬਹੁਤ ਹੀ ਵੱਡੇ ਇਕੱਠ ਵਿੱਚ ਇਹ ਪ੍ਰੋਗਰਾਮ ਹੋਣਾ ਹੈ, ਜਿਹਦੇ ਵਿੱਚ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸਭ ਨੂੰ ਸਾਰੇ ਪਾਸਿਓਂ ਆਉਣਗੇ, ਸੰਗਰੂਰ, ਰਾਜਪੁਰਾ, ਸਾਰੀ ਜਗ੍ਹਾ ਤੋਂ ਪ੍ਰੋਗਰਾਮ ਹੈ ਤੇ ਪ੍ਰੋਗਰਾਮ ਬਹੁਤ ਹੀ ਵਧੀਆ ਤਰੀਕੇ ਨਾਲ ਅਰੇਂਜਮੈਂਟ ਕੀਤਾ ਗਿਆ ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ shyam ਪ੍ਰੇਮੀਆਂ ਨੂੰ ਅੱਜ ਸ਼੍ਰੀ Khatu Shyam ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ 26 ਨਵੰਬਰ ਨੂੰ, ਜਿਹੜਾ ਆਪਣਾ ਪ੍ਰੋਗਰਾਮ ਹੋ ਰਿਹਾ ਹੈ, ਜੋ ਵਿਸ਼ਾਲ ਜਾਗਰਣ ਹੋਣ ਜਾ ਰਿਹਾ, ਉਸ ਦੇ ਸੰਬੰਧ ਵਿੱਚ ਕੱਢੀ ਜਾ ਰਹੀ ਹੈ। ਤੇ ਤੁਸੀਂ ਐਂ ਲਾ ਲਓ ਸਾਰਾ ਨਾਭਾ ਸ਼ਹਿਰ ਇਸ ਯਾਤਰਾ ਵਿੱਚ ਲਗਭਗ ਭਾਗ ਲੈ ਰਿਹਾ ਹੈ ਤੇ ਬਹੁਤ ਜ਼ਿਆਦਾ ਦੇਖੋ ਤੁਸੀਂ ਉਤਸ਼ਾਹ ਹੈ ਸਾਰੇ ਸ਼ਹਿਰ ਵਾਸੀਆਂ ਦੇ ਵਿੱਚ।
ਤੇ 26 ਤਰੀਕ ਨੂੰ ਕੌਣ ਆ ਰਿਹਾ ਤੇ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਊ?
26 ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ 6 ਵਜੇ ਸ਼ੁਰੂ ਹੋਊਗਾ ਤੇ ਇਹਦੇ ਵਿੱਚ ਕਨਈਆ ਮਿੱਤਲ ਤੇ ਪੂਨਮ ਦੀਦੀ ਜੀ ਭਜਨਾਂ ਦੇ ਕਰੀਬ ਵਰਖਾ ਕਰਨਗੇ।
ਕਿੰਨਾ ਇਕੱਠ ਹੋਣ ਦੀ ਆਸ ਹੈ?
ਉਮੀਦ ਹੈ ਜੀ 20 ਤੋਂ 25 ਹਜ਼ਾਰ ਬੰਦੇ ਦੀ ਗੈਦਰਿੰਗ ਹੋਊਗੀ।
ਖੁਸ਼ੀ ਵਾਲਾ ਮਾਹੌਲ ਬਣਿਆ ਜੀ ਨਾਭੇ ਦੇ ਵਿੱਚ। ਇਸ ਤਾਂ ਪਹਿਲੀ ਵਾਰ ਦੇਖ ਰਹੇ ਹਾਂ ਵੀ ਇੰਨਾ ਲੋਕਾਂ ਦੇ ਵਿੱਚ ਖੁਸ਼ੀ ਹੈ ਔਰ ਇੱਥੇ ਹੁਣ ਨਿਸ਼ਾਨ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ ਔਰ ਸ਼ਹਿਰ ਦੇ ਵਿੱਚ ਬਹੁਤ ਹੀ ਖੁਸ਼ੀ ਵਾਲਾ ਮਾਹੌਲ, ਫੁੱਲਾਂ ਦੀ ਬਰਸਾਤਾਂ ਲਈ ਲੋਕ ਤਿਆਰ ਬੈਠੇ ਨੇ ਵੀ ਕਦੇ ਯਾਤਰਾ ਆਵੇ। ਔਰ ਮੇਰੇ ਖਿਆਲ ਵੀ ਅਸੀਂ ਤਾਂ ਇੰਨਾ ਇਹਨਾਂ ਦਾ shyam ਜਿਹੜਾ ਪਰਿਵਾਰ ਆ, ਇੰਨੀ ਮਿਹਨਤ ਕਰ ਰਹੇ ਨੇ ਮੈਂਬਰ ਔਰ ਬੜੀ ਖੁਸ਼ੀ ਲੱਗਦੀ ਹੈ ਵੀ ਇਹਨਾਂ ਨੇ ਇੱਕ ਐਡਾ ਬੜਾ ਨਾਭੇ ਦੇ ਵਿੱਚ ਇਤਿਹਾਸ ਰਚ ਦੇਣਾ ਵੀ ਇੰਨੀ ਘੱਟ ਤੋਂ ਘੱਟ ਇਹਨਾਂ ਦਾ 1000 ਨਿਸ਼ਾਨ ਆ ਜਿਹੜੇ ਲੈ ਕੇ ਪੈਦਲ ਚੱਲ ਰਹੇ ਨੇ ਔਰ 26 ਤਰੀਕ ਨੂੰ ਕਨ੍ਹਈਆ ਮਿੱਤਲ ਜੀ ਦਾ ਜਾਗਰਣ ਕਰਾ ਰਹੇ ਨੇ। ਔਰ ਮੇਰੇ ਖਿਆਲ ਵੀ ਨਾਭੇ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਔਰ ਬਹੁਤ ਹੀ ਖੁਸ਼ੀ ਵਾਲਾ ਬਹੁਤ ਆ। ਮੈਂ ਇਹਨਾਂ ਦੀ ਸੁਸਾਇਟੀ ਦਾ, ਇਹਨਾਂ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਆ ਵੀ ਜਿਹੜੇ ਇੰਨੀ ਹਿੰਮਤ ਮਾਰ ਰਹੇ ਨੇ।